ਆਪਾਂ ਆਹ ਚੀਜ਼ ਜਾਣਦੇ ਹਾਂ ਵੀ ਜਿਵੇਂ ਨੰਬਰਦਾਰ ਤੁਹਾਨੂੰ ਆਖਿਆ ਜਾਂਦਾ ਪਿੰਡ 'ਚ।
ਹਾਂਜੀ।
ਤੇ ਨੰਬਰਦਾਰ ਦਾ ਕੀ ਕੰਮ ਹੁੰਦਾ ਸੀ ਤੇ ਇਹ ਕਿਵੇਂ ਪਦਵੀਆਂ ਮਿਲਦੀਆਂ ਸੀ ਨੰਬਰਦਾਰੀ ਦੀਆਂ?
ਇਹ ਜੀ ਨੰਬਰਦਾਰੀ, ਜਿਹੜਾ ਆਦਮੀ ਪਿੰਡ ਬੰਨ੍ਹਦਾ ਸੀ ਨਾ, ਉਸ ਬੰਦੇ ਤੋਂ ਇੱਕ ਬੰਦੇ ਨੂੰ ਨੰਬਰਦਾਰ ਬਣਾਇਆ ਜਾਂਦਾ ਸੀ, ਜਿਹੜਾ ਜਾਂ ਤਾਂ ਖੂਹ ਲਾਉਂਦਾ, ਮੈਦਾਨੀ ਇਲਾਕਾ ਸੀ, ਉਹਨੂੰ ਨੰਬਰਦਾਰੀ ਦਿੰਦੇ ਸੀ, ਜਾਂ ਕੋਈ ਚੰਗੀ ਜਾਇਦਾਦ ਵਾਲੇ ਨੂੰ ਦਿੰਦੇ ਸੀ, ਜਿਹੜਾ ਸਰਕਾਰ ਦਾ ਕੰਮ ਕਰ ਸਕੇ।
ਠੀਕ ਹੈ।
ਸਰਕਾਰ ਦਾ ਵਿਚੋਲਪਣਾ ਕਰ ਸਕੇ ਪਬਲਿਕ ਨਾਲ ਤੇ ਸਰਕਾਰ ਨਾਲ।
ਠੀਕ ਹੈ।
ਉਹ ਨੰਬਰਦਾਰ ਸੀ।
ਤੇ ਬਾਪੂ ਜੀ, ਜਿਵੇਂ 1947 ਦੀ ਗੱਲ ਕਰੀਏ, ਹਾਂਜੀ। ਜਿਵੇਂ ਸਰਪੰਚੀ ਦਾ ਜਿਹੜਾ ਸਿਸਟਮ ਆ, ਇਹ ਕਦੋਂ ਕੁ ਸ਼ੁਰੂ ਹੋਇਆ ਵੀ ਪਿੰਡ 'ਚ ਸਰਪੰਚ ਬਣਨੇ ਜਿਹੜੇ ਕਿਹੜੇ ਵੇਲੇ ਤੋਂ ਸ਼ੁਰੂ ਹੋਏ?
ਹਾਂਜੀ। ਇਹ ਜੀ ਜਿਹੜੀ ਇਹਦੀ ਫਾਊਂਡੇਸ਼ਨ ਰੱਖੀ ਹੈ ਨਾ ਪੰਚਾਇਤ ਰਾਜ ਦੀ, ਇਹ ਪੰਡਤ ਜਵਾਹਰ ਲਾਲ ਦੀ ਰੱਖੀ ਵੀ ਹੈ।
ਠੀਕ ਹੈ।
ਉਹ ਰੱਖੀ ਸੀ ਨਾਗੌਰ ਤੋਂ। ਨਾਗੌਰ ਤੋਂ ਬਾਅਦ ਵਿੱਚ 53 ਚੁਣਾਵ ਹੋਏ। ਪੰਚਾਇਤ ਹੱਥ ਖੜ੍ਹੇ ਕਰਕੇ ਲੋਕ, ਪਹਿਲਾਂ ਵੋਟਿੰਗ ਰਾਜ ਨਹੀਂ ਸੀ, ਹੱਥ ਖੜ੍ਹੇ ਕਰਾਉਂਦੇ ਸੀ।
ਠੀਕ ਹੈ।
ਜਿਹਦੀ ਮੈਜੋਰਿਟੀ ਹੁੰਦੀ, ਕਾਊਂਟਿੰਗ ਕਰਦੇ ਤੇ ਉਹਨੂੰ ਡਿਕਲੇਅਰ ਕਰ ਦਿੰਦੇ ਵੀ ਉਹ ਸਰਪੰਚ ਹੈ।
ਠੀਕ ਹੈ।
ਤੇ ਨਾਲ ਉਹਦੇ 10 ਮੈਂਬਰ ਜਾਂ ਅੱਠ ਮੈਂਬਰ ਜਾਂ 12 ਇਸ ਤਰ੍ਹਾਂ ਹੁੰਦੇ ਸੀ। ਤੇ ਕਈ ਪਿੰਡਾਂ ਦਾ ਸਰਪੰਚ ਹੁੰਦਾ ਸੀ, ਘੱਟੋ ਘੱਟ 10 ਪਿੰਡਾਂ ਦਾ ਸਰਪੰਚ ਹੁੰਦਾ ਸੀ ਉਹ।
ਇਹ 52 53 ਤੋਂ ਰੀਤ ਸ਼ੁਰੂ ਹੋਈ ਹੈ, ਮਤਲਬ ਚੁਣਾਵੀ ਤੋਂ ਜੇ ਆਪਾਂ ਗੱਲ ਕਰੀਏ। ਤੇ ਨੰਬਰਦਾਰ ਵਾਲਾ ਸਿਸਟਮ ਉਦੋਂ ਪਹਿਲਾਂ ਚੱਲਦਾ ਸੀ?
ਇਹ ਜੀ ਬਹੁਤ ਪਹਿਲਾਂ।
ਤੇ ਨੰਬਰਦਾਰ ਤੇ ਜੈਲਦਾਰ 'ਚ ਕੀ ਫਰਕ ਹੁੰਦਾ ਸੀ?
ਜੈਲਦਾਰ ਤਾਂ ਜੀ ਅਲੱਗ ਪੋਸਟ ਹੈ, ਉਹ ਇਹਨਾਂ ਦੀ ਰਾਜਿਆਂ ਦੀ ਚਲਾਈ ਵੀ ਸੀ।
ਜੈਲਦਾਰ?
ਹਾਂ, ਜੈਲਦਾਰ ਪੋਸਟ, ਉਹ ਜੈਲਦਾਰ ਚੰਗੀ ਜਾਇਦਾਦ ਵਾਲਾ ਤੇ ਉਹ ਇੱਕ ਸੈਪਰੇਟ ਮਤਲਬ ਹੈ ਪੋਸਟ ਹੈ।
ਨੰਬਰਦਾਰ ਤੋਂ ਉੱਤੇ ਦੀ ਪੋਸਟ ਹੈ।
ਹਾਂ, ਉਹ ਉੱਤੇ ਹੀ ਸਮਝੋ।
ਠੀਕ ਹੈ। ਤੇ
ਉਹ ਇੱਕ ਚੰਗੇ ਬੰਦੇ ਦਾ ਮਤਲਬ ਹੋਂਦ ਆਪਣੀ ਰੱਖਦਾ ਸੀ ਜਿਹੜਾ, ਉਹਨੂੰ ਨੋਮੀਨੇਟ ਕੀਤਾ ਜਾਂਦਾ ਸੀ।
ਨੰਬਰਦਾਰ ਤੇ ਜੈਲਦਾਰ 'ਚ ਕੀ ਫਰਕ ਵੇਖਦੇ?
ਜੀ, ਜੈਲਦਾਰ ਤਾਂ ਚੰਗੀ, ਨੰਬਰਦਾਰ ਤਾਂ ਛੋਟੀ ਜਾਇਦਾਦ ਦਾ ਮਾਲਕ ਵੀ ਬਣ ਸਕਦਾ ਹੈ। ਜੈਲਦਾਰ ਅੱਛੀ ਜਾਇਦਾਦ ਦਾ ਮਾਲਕ, ਉਹ ਜਾਇਦਾਦ ਦੇ ਉੱਤੇ ਡਿਪੈਂਡ ਕਰਦਾ ਸੀ।
ਹਰ ਪਿੰਡ 'ਚ ਇੱਕ ਜੈਲਦਾਰ ਹੋ
ਨਹੀਂ, ਹਰ ਪਿੰਡ 'ਚ ਨਹੀਂ ਹੁੰਦਾ ਸੀ, ਇਲਾਕੇ 'ਚ ਹੁੰਦਾ ਸੀ।
ਪੂਰੇ ਇਲਾਕੇ ਨੂੰ?
ਪੂਰੇ ਇਲਾਕੇ 'ਚ।
ਕਈ ਪਿੰਡਾਂ ਨੂੰ ਮਿਲਾ ਕੇ ਫੇਰ ਇੱਕ ਜੈਲਦਾਰ।
20, 30 ਪਿੰਡਾਂ ਨੂੰ। ਇੱਕ ਜੈਲਦਾਰ।
ਠੀਕ ਹੈ।
ਉਹਨੂੰ ਸਫੈਦਪੋਸ਼ ਵੀ ਆਂਹਦੇ ਹੁੰਦੇ ਸੀ। ਉਰਦੂ ਦਾ ਲਫ਼ਜ਼ ਹੈ।
ਤੇ ਜੇ ਗੱਲ ਕਰੀਏ ਪਿੰਡ ਦੇ ਵਿੱਚ ਸਰਪੰਚ ਦੇ ਕੰਮ 'ਚ ਤੇ ਨੰਬਰਦਾਰ ਦੇ ਕੰਮ 'ਚ ਕੀ ਫਰਕ ਵੇਖਦੇ?
ਹਾਂਜੀ, ਸਰਪੰਚ ਦਾ ਕੰਮ ਤਾਂ ਉਹ ਨੋਮੀਨੇਟ ਬੋਡੀ ਹੈ ਜੀ। ਉਹ ਤਾਂ ਪਬਲਿਕ ਦੇ ਨਾਲ ਚੱਲਣਾ ਪਊ ਉਹਨੂੰ।
ਠੀਕ ਹੈ। ਬਾਪੂ ਜੀ, ਜਿਵੇਂ ਸਰਪੰਚ ਦਾ ਕੰਮ ਤਾਂ ਸਿਰਫ ਜਿਵੇਂ 5 ਸਾਲ ਲਈ ਹੋ ਗਿਆ, ਹਾਂਜੀ। ਤੇ ਨੰਬਰਦਾਰ ਦਾ ਜਿਹੜਾ ਕੰਮ ਉਹ ਪੀੜ੍ਹੀ ਦਰ ਪੀੜ੍ਹੀ
ਲੱਗੇ। ਉਹ ਨੰਬਰਦਾਰ ਨੂੰ ਤਾਂ, ਨੰਬਰਦਾਰ ਸਰਕਾਰ ਦਾ ਵਿਚੋਲਾ ਹੁੰਦਾ ਸੀ, ਉਹਨੂੰ ਰੈਵਨਿਊ ਇਕੱਠਾ ਕਰਕੇ ਦੇਣਾ ਪੈਂਦਾ ਸੀਗਾ ਪਬਲਿਕ ਤੋਂ।
ਠੀਕ ਹੈ।
ਉਹ ਤੋਂ ਸਰਕਾਰ ਨੰਬਰਦਾਰ ਤੋਂ ਲੈਂਦੀ ਸੀ ਮਾਮਲਾ, ਉਹਨੂੰ ਮਾਮਲਾ ਹਰ ਉਰਦੂ ਦਾ ਲਫ਼ਜ਼ ਹੈ, ਰਾਜ ਰਕਮ ਆਂਹਦੇ ਜਿਹਨੂੰ।
ਤੇ ਅੱਜ ਜਿਹੜਾ ਨੰਬਰਦਾਰ ਸ਼ਬਦ ਹੈ, ਉਹ ਕੱਲਾ ਲਿਖਤ ਲਈ ਰਹਿ ਗਿਆ ਜਾਂ ਉਹਦਾ ਕੋਈ ਕੰਮ ਅੱਜ ਵੀ ਹੈ?
ਹਾਂ। ਇਹ ਕਈ ਸਟੇਟਾਂ 'ਚ ਨੰਬਰਦਾਰੀ ਹੈਗੀ।
ਹੈਗੀ ਹੈ ਜੀ।
ਪੰਜਾਬ 'ਚ ਹੈਗੀ, ਹਰਿਆਣੇ 'ਚ ਹੈਗੀ। ਇੱਥੇ ਤੋੜਤੀ ਸੀ। ਇੱਥੇ ਕੁੰਭਾ ਰਾਮ ਸਾਡੇ ਇੱਕ ਰੈਵਨਿਊ ਮਿਨਿਸਟਰ ਹੋਇਆ ਪਹਿਲਾਂ।
30 ਸਾਲ ਪਹਿਲਾਂ। ਉਹਦੀ ਆਪਦੀ ਜ਼ਮੀਨ ਕਿਤੇ ਪਟਵਾਰੀ ਨੇ, ਕਿਸੇ ਨੰਬਰਦਾਰ ਨੇ ਪਤਾ ਨਹੀਂ ਖਰਾਬ ਕਰਤੀ ਜਾਂ ਪੀਲੀ ਬੰਗਾ। ਤੇ ਉਹਦੀ ਵਜ੍ਹਾ ਨਾਲ ਉਹਨੂੰ ਗੁੱਸਾ ਖਾ ਕੇ ਨੰਬਰਦਾਰੀਆਂ ਹੀ ਤੋੜਤੀਆਂ, ਰੈਵਨਿਊ ਮਿਨਿਸਟਰ ਦੀਆਂ ਤੋੜੀਆਂ ਵੀ।
ਰਾਜਸਥਾਨ ਦੇ ਵਿੱਚ।
ਰਾਜਸਥਾਨ।
ਤੇ ਜਿਵੇਂ ਤੁਹਾਡੇ ਦਾਦਾ ਜੀ ਨੰਬਰਦਾਰ ਸੀ।
ਸੁਖਾੜੀਆ ਮੰਤਰੀ ਮੰਡਲ ਵੇਲੇ। ਹਾਂ।
ਫਿਰ ਤੁਹਾਡੇ ਫਾਦਰ ਸਾਹਿਬ ਬਣੇ, ਫਿਰ ਤੁਸੀਂ ਬਣੇ, ਮਤਲਬ ਇਹ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਐ ਚੱਲਦਾ ਰਹੂਗਾ।
ਪੀੜ੍ਹੀ ਦਰ ਪੀੜ੍ਹੀ ਚੱਲਦਾ ਆਇਆ ਤੇ ਚੱਲੂਗਾ।
ਠੀਕ ਹੈ।
ਅਜੇ ਵੀ ਕਈ ਸਟੇਟਾਂ ਨੰਬਰਦਾਰੀ ਚੱਲਦੀ, ਅੱਜ ਵੀ ਚੱਲਦੀ ਹੈ। ਨੰਬਰਦਾਰ ਤੋਂ ਬਿਨਾਂ ਜ਼ਮਾਨਤ ਨਹੀਂ ਹੁੰਦੀ, ਨੰਬਰਦਾਰ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ।